ਮੈਂ ਆਪਣੇ ਪੰਜਾਬੀ ਬੰਦਿਆਂ ਦੇ ਅੱਡ ਹੋਣ ਦੇ ਕਾਰਨ ਲੱਭੇ ਆ। ਪਹਿਲਾਂ ਤਾਂ ਘਰ ਵਿੱਚ ਜਦੋਂ ਨਵੀਂ ਵਹੁਟੀ ਆਉਂਦੀ ਆ, ਅੱਡ ਹੋਣ ਦਾ ਪਹਿਲਾ ਕਾਰਨ, ਉਹਨੂੰ ਐਂ ਲੱਗਦਾ ਵੀ ਮੇਰੇ ਬੰਦੇ ਤੋਂ ਬਾਹਲਾ ਜ਼ਿਆਦਾ ਕੰਮ ਲਿਆ ਜਾਂਦਾ ਗਾ, ਵੀ ਇਹਦੀ ਘਸਾਈ ਘਸੂਈ ਨਾ ਹੋ ਜੇ, ਮੁੜ ਕੇ ਮੈਂ ਆਪਦੇ ਜਵਾਕ ਕਿਵੇਂ ਪਾਲੂੰਗੀ। ਵੀ ਭਲੀਏ ਲੋਕੇ, ਬੰਦੇ ਕੰਮ ਕਰਨ ਖਾਤਰ ਹੀ ਹੁੰਦੇ ਆ। ਉਹ ਸੋਚਦੀ ਆ ਵੀ ਆਪਦੇ ਮੈਂ ਪਤੀ ਨੂੰ ਤਰਪਾਲ ਪਾ ਕੇ ਅੰਦਰ ਲਾ ਦਾਂ, ਜਦੋਂ ਮੈਂ ਪੇਕੇ ਜਾਣਾ ਹੋਵੇ ਉਦੋਂ ਉਹਨੂੰ ਕੱਢ ਲਾਂ, ਉਦੋਂ ਕਹਿ ਦਾਂ, "ਸ਼ੀਪੀ ਚੱਲੀਏ ਪੇਕੇ।" ਤੇ ਫਿਰ ਦਰਾਣੀ ਜਠਾਣੀ ਆਪਸ ਵਿੱਚ ਕਦੇ ਗਲਾਸ ਭੰਨ ਤਾ, ਕਦੇ ਜਵਾਕਾਂ ਪਿੱਛੇ ਲੜ ਪਈਆਂ, ਆਨੇ ਬਹਾਨੇ ਲੜੀ ਜਾਂਦੀਆਂ ਰਹਿੰਦੀਆਂ। ਬੰਦਾ ਨਿੱਤ ਦੇ ਕੰਜਰ ਕਲੇਸ਼ ਤੋਂ ਤੰਗ ਆ ਕੇ ਵਿਚਾਲੇ ਘਰ ਦੇ ਕੰਧ ਮਾਰਨ ਦੀ ਸੋਚ ਲੈਂਦਾ। ਜਦੋਂ ਉਹ ਕੰਧ ਮਾਰ ਦਿੰਦਾ ਤੇ ਬੰਦੇ ਆਪਸ ਵਿੱਚ ਬੋਲਣ ਤੋਂ ਰਹਿ ਜਾਂਦੇ ਆ ਭਾਈ ਭਾਈ। ਤੇ ਦਰਾਣੀ ਜਠਾਣੀ ਬਾਅਦ ਚ 2 ਕੁ ਮਹੀਨਿਆਂ ਬਾਅਦ ਉਧਰੋਂ ਕੌਲੀ ਖੰਡ ਦੀ ਫੜੀ ਆਉਣਗੀਆਂ। ਜਦੋਂ ਮੇਰੇ ਵਰਗਾ ਪੁੱਠਾ ਹੱਥ ਮਾਰੇ ਵੀ ਕਿੱਧਰੋਂ, ਫਿਰ ਪਤਾ ਕੀ ਕਹਿ ਦਿੰਦੀਆਂ ਨੇ, "ਆਪਣੇ ਘਰੇ ਤਾਂ ਖੰਡ ਹੈ ਨਹੀਂ ਸੀ, ਮੈਂ ਫਿਰ ਸੋਚਿਆ ਆਪਦੀ ਛੋਟੀ ਭੈਣ ਤੋਂ ਖੰਡ ਹੀ ਲਿਆਵਾਂ। ਪਹਿਲਾਂ ਵੀ ਲੜਾਈ ਕਾਹਦੇ ਖਾਤਰ ਕਰਾਈ ਇਹਨਾਂ ਵਿੱਚ?" ਫਿਰ ਕੰਧ 'ਚੋਂ ਅੱਧਾ ਜਿਹਾ ਰੋੜਾ ਭੰਨ ਕੇ ਆਪਸ 'ਚ ਹੱਥ ਮਿਲਣ ਲੱਗ ਜਾਂਦੇ ਆ। ਫਿਰ ਥੋੜ੍ਹਾ ਜਿਹਾ ਵੱਡਾ ਰੋੜਾ ਭੰਨ ਕੇ ਕੌਲੀ ਲੰਘਣ ਲੱਗ ਜਾਂਦੀ ਆ, ਹੌਲੀ ਹੌਲੀ ਕੌਲਾ, ਫਿਰ ਦੋ ਇੱਟਾਂ ਦੀ ਭੰਨ ਕੇ ਥਾਂ ਫਿਰ ਥਾਲ ਵੀ ਲੰਘਾਉਣ ਲੱਗ ਜਾਂਦੇ ਆ। ਫਿਰ ਇਹਨਾਂ ਵਿੱਚ ਪੂਰਾ ਮੋਹ ਪ੍ਰੇਮ ਬਣ ਜਾਂਦਾ। ਫਿਰ ਇਹਨਾਂ ਤੋਂ ਪੁੱਛਣਾ ਹੋਵੇ ਵੀ 800 ਇੱਟ ਦੀ ਕੰਧ ਕਾਹਦੇ ਖਾਤਰ ਕਢਾਈ ਜੇ ਭੰਨਣੀ ਸੀਗੀ, ਤੇ ਫਿਰ ਕਹਿ ਦਿੰਦੇ ਆ, ਜਦੋਂ ਕੋਈ ਪ੍ਰੋਗਰਾਮ ਹੋਇਆ, ਮੈਂ ਆਪਦੀ ਛੋਟੀ ਭੈਣ ਕਣੀ ਦੇਗੇ ਦੂਗੇ ਧੋਤੇ ਜਾਣ ਨੇ, ਫਿਰ ਵਿਚਾਲੇ ਬਾਰ ਭੰਨਣ ਦੀ ਸੋਚ ਲੈਂਦੇ ਆ, ਫਿਰ ਬਾਰ ਭੰਨ ਲੈਂਦੇ ਆ। ਬੰਦਿਆਂ ਦਾ ਤਾਂ ਆਪਸ 'ਚ ਆਈਂ ਕੁੰਡਾ ਕਰਾ ਦਿੰਦੀਆਂ ਇਹ। ਤੇ ਫਿਰ ਇਹ ਦੂਜਾ ਕਾਰਨ ਆ ਸਭ ਤੋਂ ਵੱਡਾ ਇਹ, ਵੱਡੇ ਭਰਾ ਲਵੇ ਹੁੰਦੀ ਆ ਕਬੀਲਦਾਰੀ, ਤੇ ਉਹ ਪੈਸਾ ਇੱਧਰ ਉੱਧਰ ਮਾੜਾ ਮੋਟਾ ਜਮ੍ਹਾਂ ਕਰੀ ਜਾਂਦਾ ਰਹਿੰਦਾ ਗਾ। ਜਦੋਂ ਦੋਹਾਂ ਦੇ ਜਵਾਕ ਵੱਡੇ ਹੋ ਜਾਂਦੇ ਆ, ਉਹ ਸੋਚਦਾ ਵੀ ਮੈਂ ਆਪਦੇ ਜਵਾਕ ਤਾਂ ਵਿਆਹ ਹੀ ਲਊਂਗਾ, ਜਦੋਂ ਮੇਰੇ ਹੱਥ 'ਚ ਕਬੀਲਦਾਰੀ ਆ, ਮੇਰੇ ਲਵੇ ਪੈਸਾ ਹੋ ਗਿਆ ਵੱਧ ਇਕੱਠਾ, ਵੀ ਨਾਲ ਮੈਨੂੰ ਇਹਦੇ ਵਾਲੇ ਵਿਆਹੁਣੇ ਪੈਣਗੇ, ਵੀ ਮੈਂ ਤਾਂ ਅੱਡ ਹੋ ਕੇ ਹੀ ਵਿਆਹ ਲੂੰਗਾ। ਮੇਨ ਕਾਰਨ ਇਹ ਵੀ ਆ ਪੰਜਾਬੀਆਂ ਦਾ ਅੱਡ ਹੋਣ ਦਾ।